ਤੇ ਦਿਲਜੀਤ ਦੌਸਾਂਝ ਲਗਾਤਾਰ ਪੰਜਾਬੀਆਂ ਦਾ ਨਾਮ ਤੇ ਰੁਤਬਾ ਉੱਚਾ ਚੁੱਕ ਰਹੇ ਨੇ। ਮੈਟ ਗਾਲਾ ਇਵੈਂਟ ਦੇ ਵਿੱਚ ਦਿਲਜੀਤ ਦੌਸਾਂਝ ਸ਼ਮੂਲੀਅਤ ਕਰਨਗੇ। ਵੀਡੀਓ ਸਾਂਝੀ ਕਰਕੇ ਦਿਲਜੀਤ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਆਈਕੋਨਿਕ ਰੈੱਡ ਕਾਰਪੇਟ ਤੇ ਚੱਲਣ ਵਾਲੇ ਪਹਿਲੇ ਪੰਜਾਬੀ ਗਾਇਕ ਹੋਣਗੇ ਦਿਲਜੀਤ। ਸ਼ਾਹਰੁਖ ਖਾਨ ਤੇ ਕਿਆਰਾ ਅਡਵਾਨੀ ਵੀ ਮੈਟ ਗਾਲਾ ਇਵੈਂਟ ਦੇ ਵਿੱਚ ਸ਼ਾਮਲ ਹੋਣਗੇ ਤੇ ਉਹਨਾਂ ਸਾਰਿਆਂ ਦੇ ਨਾਲ ਦਿਲਜੀਤ ਦੌਸਾਂਝ ਵੀ ਸ਼ਮੂਲੀਅਤ ਕਰਨਗੇ। ਇਹ ਖੁਸ਼ਖਬਰੀ, ਇਹ ਜਾਣਕਾਰੀ ਉਹਨਾਂ ਦੇ ਵੱਲੋਂ ਵੀਡੀਓ ਸਾਂਝੀ ਕਰਕੇ ਦਿੱਤੀ ਗਈ ਹੈ।
ਲੈ ਬਈ, ਅੱਜ ਤੋਂ ਬਾਅਦ ਮੇਰਾ ਕੋਈ ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ, ਐਵੇਂ ਮੂੰਹ ਚਾ ਕੇ ਕਾਰਡ ਭੇਜ ਦਿੰਦੇ ਹੋ। ਜਿਹੜਾ ਆਹ ਕਾਰਡ ਆ ਗਿਆ ਨਾ ਜੀ, ਬਸ ਮੈਂ ਇਹਦੀ ਵੇਟ ਕਰ ਰਿਹਾ ਸੀ। ਇਹ ਮਹਾਰਾਜ ਕੋਈ ਛੋਟਾ ਮੋਟਾ ਕਾਰਡ ਨਹੀਂ ਹੈ। ਆਹ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ। ਇਹ ਹੈ ਮੈਟ ਗਾਲਾ ਕਾਰਡ ਬ్రో। ਇਹ ਹੈਗਾ ਡੈਂਡਿਜ਼ਮ ਇਹਨਾਂ ਦਾ ਥੀਮ ਹੈ। ਉਹ ਥੋੜੀ ਭੈਣ ਨੂੰ ਆ ਕੇ ਨਿਕਲਿਆ ਵਿੱਚੋਂ। ਹਾਂਜੀ, ਇਹ ਜ਼ਰੂਰੀ ਨੋਟ ਆ ਲਓ ਜੀ। ਇਹ ਤੇ ਲਿਖਿਆ ਜੀ, "The use of the cell phone and the recording of the device and the prohibited in the evening." ਇਹ ਕਹਿੰਦੇ ਆਪਦੇ ਆਪਦੇ ਫੋਨ ਕੱਢ ਕੇ ਉੱਥੇ ਰੀਲਾਂ ਨਾ ਬਣਾਉਣ ਲੱਗ ਪਿਓ। ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਭਰ ਆਇਆ ਨਹੀਂ। ਸੋਹਣੀਏ, ਅਸੀਂ ਵਿਆਹ ਦੇ ਕਾਰਡ ਹੁਣ ਨਹੀਂ ਫੜਦੇ, ਸਾਨੂੰ ਆ ਗਿਆ ਮੈਟ ਗਾਲਾ ਦਾ ਕਾਰਡ। ਓਏ ਹੋਏ, ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਓਏ ਹੋਏ ਹੋਏ, ਹਾਏ ਮੈਂ ਮਰ ਜਾ। ਕੋ ਚੇਅਰ ਤੇ ਬੈਠਾ ਏ ਸਾਹਿਬ ਰੌਕੀ ਤੇ ਉਹਦੇ ਉੱਤੇ ਬੈਠਾ ਫਰੈਲ ਵਿਲੀਅਮ। ਬੱਲੇ ਬੱਲੇ, ਜਿਹੜੀ ਵੱਡੀ ਸਾਰੀ ਚੇਅਰ ਆ, ਆਨਰੇਬਲ ਚੇਅਰ, ਉੱਤੇ ਲੈਬਰੋਨ ਜੇਮਸ ਬੈਠਾ, ਉਹਦਾ ਕੱਦ ਬਹੁਤ ਬੜਾ ਬਈ। ਬੈਠੋ ਮਹਾਰਾਜ, ਕੁਰਸੀ ਕੌਣ ਛੱਡਦਾ? ਤੇ ਅੰਨਾ ਵਿੰਟੂਰ ਜੀ ਜਿਹੜੇ ਆ, ਉਹ ਵੀ ਬੈਠੇ ਨੇ। ਬੱਲੇ ਬੱਲੇ ਜੀ, ਨਹੀਂ ਅੰਨਾ ਮੰਟੂਰੇ, ਜਿਹਨੇ ਸਾਨੂੰ ਬੁਲਾਇਆ ਇੱਥੇ। ਅੱਗੇ ਲਿਖਿਆ ਕਿ ਇਹ ਨਿਯੋਤਾ ਸਿਰਫ ਇੱਕ ਵਿਅਕਤੀ ਲਈ ਹੈ। ਅੱਛਾ ਅੱਛਾ, ਪਰ ਪਰਸਨ ਪਰ ਪਲੇਟ ਵਾਲਾ ਹਿਸਾਬ ਆ, ਨਹੀਂ ਮੈਂ ਤੁਹਾਨੂੰ ਲੈ ਜਾਣਾ ਸੀ। ਕੋਈ ਨਹੀਂ, ਗਾਂਹ ਨੂੰ ਸਹੀ। So Monday the fifth of the May at the half of the after of the five o'clock. So C S ਵੀ ਮੈਂ ਕਿੱਦਾਂ ਦਾ ਕੋਟ ਪਾ ਕੇ ਜਾਵਾਂ ਤੇ ਟੌਰ ਕੱਢ ਕੇ ਜਾਵਾਂ, ਪਤਾ ਲੱਗੇ ਪੰਜਾਬੀ ਆ ਗਏ ਓਏ।
ਤੇ ਦਿਲਜੀਤ ਦੌਸਾਂਝ ਲਗਾਤਾਰ ਪੰਜਾਬੀਆਂ ਦਾ ਨਾਮ ਤੇ ਰੁਤਬਾ ਉੱਚਾ ਚੁੱਕ ਰਹੇ ਨੇ। ਮੈਟ ਗਾਲਾ ਇਵੈਂਟ ਦੇ ਵਿੱਚ ਦਿਲਜੀਤ ਦੌਸਾਂਝ ਸ਼ਮੂਲੀਅਤ ਕਰਨਗੇ। ਵੀਡੀਓ ਸਾਂਝੀ ਕਰਕੇ ਦਿਲਜੀਤ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਆਈਕੋਨਿਕ ਰੈੱਡ ਕਾਰਪੇਟ ਤੇ ਚੱਲਣ ਵਾਲੇ ਪਹਿਲੇ ਪੰਜਾਬੀ ਗਾਇਕ ਹੋਣਗੇ ਦਿਲਜੀਤ। ਸ਼ਾਹਰੁਖ ਖਾਨ ਤੇ ਕਿਆਰਾ ਅਡਵਾਨੀ ਵੀ ਮੈਟ ਗਾਲਾ ਇਵੈਂਟ ਦੇ ਵਿੱਚ ਸ਼ਾਮਲ ਹੋਣਗੇ ਤੇ ਉਹਨਾਂ ਸਾਰਿਆਂ ਦੇ ਨਾਲ ਦਿਲਜੀਤ ਦੌਸਾਂਝ ਵੀ ਸ਼ਮੂਲੀਅਤ ਕਰਨਗੇ। ਇਹ ਖੁਸ਼ਖਬਰੀ, ਇਹ ਜਾਣਕਾਰੀ ਉਹਨਾਂ ਦੇ ਵੱਲੋਂ ਵੀਡੀਓ ਸਾਂਝੀ ਕਰਕੇ ਦਿੱਤੀ ਗਈ ਹੈ।
ਲੈ ਬਈ, ਅੱਜ ਤੋਂ ਬਾਅਦ ਮੇਰਾ ਕੋਈ ਰਿਸ਼ਤੇਦਾਰ ਮੈਨੂੰ ਵਿਆਹ ਦਾ ਕਾਰਡ ਨਾ ਭੇਜੇ, ਐਵੇਂ ਮੂੰਹ ਚਾ ਕੇ ਕਾਰਡ ਭੇਜ ਦਿੰਦੇ ਹੋ। ਜਿਹੜਾ ਆਹ ਕਾਰਡ ਆ ਗਿਆ ਨਾ ਜੀ, ਬਸ ਮੈਂ ਇਹਦੀ ਵੇਟ ਕਰ ਰਿਹਾ ਸੀ। ਇਹ ਮਹਾਰਾਜ ਕੋਈ ਛੋਟਾ ਮੋਟਾ ਕਾਰਡ ਨਹੀਂ ਹੈ। ਆਹ ਨੇੜੇ ਆ ਕੇ ਕੈਮਰਾਮੈਨ ਦਿਖਾਇਆ ਜਾਵੇ। ਇਹ ਹੈ ਮੈਟ ਗਾਲਾ ਕਾਰਡ ਬ్రో। ਇਹ ਹੈਗਾ ਡੈਂਡਿਜ਼ਮ ਇਹਨਾਂ ਦਾ ਥੀਮ ਹੈ। ਉਹ ਥੋੜੀ ਭੈਣ ਨੂੰ ਆ ਕੇ ਨਿਕਲਿਆ ਵਿੱਚੋਂ। ਹਾਂਜੀ, ਇਹ ਜ਼ਰੂਰੀ ਨੋਟ ਆ ਲਓ ਜੀ। ਇਹ ਤੇ ਲਿਖਿਆ ਜੀ, "The use of the cell phone and the recording of the device and the prohibited in the evening." ਇਹ ਕਹਿੰਦੇ ਆਪਦੇ ਆਪਦੇ ਫੋਨ ਕੱਢ ਕੇ ਉੱਥੇ ਰੀਲਾਂ ਨਾ ਬਣਾਉਣ ਲੱਗ ਪਿਓ। ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਭਰ ਆਇਆ ਨਹੀਂ। ਸੋਹਣੀਏ, ਅਸੀਂ ਵਿਆਹ ਦੇ ਕਾਰਡ ਹੁਣ ਨਹੀਂ ਫੜਦੇ, ਸਾਨੂੰ ਆ ਗਿਆ ਮੈਟ ਗਾਲਾ ਦਾ ਕਾਰਡ। ਓਏ ਹੋਏ, ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਓਏ ਹੋਏ ਹੋਏ, ਹਾਏ ਮੈਂ ਮਰ ਜਾ। ਕੋ ਚੇਅਰ ਤੇ ਬੈਠਾ ਏ ਸਾਹਿਬ ਰੌਕੀ ਤੇ ਉਹਦੇ ਉੱਤੇ ਬੈਠਾ ਫਰੈਲ ਵਿਲੀਅਮ। ਬੱਲੇ ਬੱਲੇ, ਜਿਹੜੀ ਵੱਡੀ ਸਾਰੀ ਚੇਅਰ ਆ, ਆਨਰੇਬਲ ਚੇਅਰ, ਉੱਤੇ ਲੈਬਰੋਨ ਜੇਮਸ ਬੈਠਾ, ਉਹਦਾ ਕੱਦ ਬਹੁਤ ਬੜਾ ਬਈ। ਬੈਠੋ ਮਹਾਰਾਜ, ਕੁਰਸੀ ਕੌਣ ਛੱਡਦਾ? ਤੇ ਅੰਨਾ ਵਿੰਟੂਰ ਜੀ ਜਿਹੜੇ ਆ, ਉਹ ਵੀ ਬੈਠੇ ਨੇ। ਬੱਲੇ ਬੱਲੇ ਜੀ, ਨਹੀਂ ਅੰਨਾ ਮੰਟੂਰੇ, ਜਿਹਨੇ ਸਾਨੂੰ ਬੁਲਾਇਆ ਇੱਥੇ।
ਅੱਗੇ ਲਿਖਿਆ ਕਿ ਇਹ ਨਿਯੋਤਾ ਸਿਰਫ ਇੱਕ ਵਿਅਕਤੀ ਲਈ ਹੈ। ਅੱਛਾ ਅੱਛਾ, ਪਰ ਪਰਸਨ ਪਰ ਪਲੇਟ ਵਾਲਾ ਹਿਸਾਬ ਆ, ਨਹੀਂ ਮੈਂ ਤੁਹਾਨੂੰ ਲੈ ਜਾਣਾ ਸੀ, ਕੋਈ ਨਹੀਂ ਗਾਂਹ ਨੂੰ ਸਹੀ। So Monday the fifth of the May at the half of the after of the five o'clock. So suggest ਵੀ ਮੈਂ ਕਿੱਦਾਂ ਦਾ ਕੋਟ ਪਾ ਕੇ ਜਾਵਾਂ ਤੇ ਟੌਰ ਕੱਢ ਕੇ ਜਾਵਾਂ, ਪਤਾ ਲੱਗੇ ਪੰਜਾਬੀ ਆ ਗਏ ਓਏ।